ਮਰਨਾਸੂ ਚਾਨ ਸਿੰਘ ਹੈ ਜੀ ਹਾਂਜੀ ਕਿਹੜੀ ਜਗ੍ਹਾ ਤੇ ਖੜੇ ਆ ਤੇ ਕਿੱਥੇ ਤੁਹਾਡੇ ਪਰਿਵਾਰ ਫਸਿਆ ਤੇ ਕਿਵੇਂ ਫਸੇ ਨੇ ਸਾਡੇ ਉਹ ਤੇ ਕੋਹਨੇ ਵਾਲਾ ਫਸਿਆ ਕਿਵੇਂ ਫਸੇ ਜੀ ਉੱਥੇ ਪੈੜੀ ਰੱਖੀ ਠੇਕੇ ਤੇ ਉਹ ਉੱਥੇ ਰਹਿ ਗਿਆ ਚਾਰਜੀ ਅੱਛਾ ਕੌਣ ਕੌਣ ਹੈ ਇੱਕ ਨਾਰ ਤਾਂ ਇੱਕ ਭਝਾਈ ਮੇਰੀ ਤੇ ਇੱਕ ਮਾਂ ਸਾਡੀ ਆ ਤੇ ਇੱਕ ਭਣੀ ਸਾਡੀ ਹੁਣ ਇੱਥੇ ਕੀ ਹਾਲਾਤ ਹੈ ਇੱਥੇ ਤੇ ਕੀ ਹਾਲਾਤ ਨੇ ਜੀ ਇੱਥੇ ਤੇ ਬਹੁਤ ਮਾੜੇ ਹਾਲਾਤ ਨੇ ਈ ਜਾ ਕਿਉਂ ਨਹੀਂ ਪਾਰ ਇੱਕ ਪਾਣੀ ਜ਼ਿਆਦਾ ਬਹੁਤ ਜ਼ਿਆਦਾ ਪਾਣੀ ਹਨ ਕੋਈ ਸੁਣਦਾ ਕੇ ਅੰਦਾ ਨਹੀਂ ਤੇ ਜਿਹੜੇ ਉੱਥੇ ਫਸੇ ਨੇ ਉਹਨਾਂ ਨਾਲ ਤੁਹਾਡੀ ਫੋਨ ਤੇ ਗੱਲ ਹੀ ਉਹ ਕੀ ਕਹਿੰਦੇ ਨੇ ਉਹ ਕੱਲ ਫੋਨ ਤੇ ਗੱਲ ਹੋਈ ਤੇ ਆਹਨ ਨੂੰ ਬਚਾ ਲੋ ਸਾਨੂੰ ਅਸਾ ਉਹ ਕਹਿੰਦੇ ਬਚਾ ਲੋ ਫੋਨ ਤੁਹਾਡੀ ਕੋਈ ਗੱਲ ਨਹੀਂ ਉਹਨਾਂ ਨਾਲ ਨਹੀਂ ਹੋਣੀ ਹੋਈ ਹੁਣ ਫੋਨ ਹੀ ਸੱਚਾ ਹੋਉਂਦਾ ਸੱਚ ਹੋ ਗਿਆ ਤੇ ਕਿੰਨੇ ਕੁ ਜਾਣੇ ਨੇ ਉੱਥੇ ਜਿਹੜੇ ਫਸੇ ਨੇ ਉੱਥੇ ਸਾਡੇ ਵੀ ਚਾਰ ਜੀ ਆ ਗਏ ਹੋਰ ਵੀ ਲੋਕ ਫਸੇ ਨੇ ਉੱਥੇ ਹੋਰ ਵੀ ਫਸੇ ਆ ਹੋਰ ਵੀ ਫਸੇ ਕਿੰਨਾ ਕਿੰਨਾ ਪਾਣੀ ਹੈ ਉੱਥੇ ਪਾਣੀ ਤਾਂ ਉੱਥੇ ਬਹੁਤ ਆ ਇਦਾਂ ਬਿਗਣਾ ਤਨਾ ਰੋਕ ਤੇ ਮੰਜਾੜਾ ਉਹਨੂੰ ਪਾਣੀ ਮੰਜੇ ਨੂੰ ਲੱਗ ਗਿਆ ਕਰਾ ਇਹ ਪਾਣੀ ਆਇਆ ਕਦੋਂ ਸਾਰਾ ਸਵੇਰੇ ਜਾਂ ਪਹਿਲਾਂ ਅੜ ਹਾਂਜੀ ਇਹ ਕੱਲ ਤੁਸੀਂ ਟੁੱਟੀਆਂ ਉੱਥੇ ਗਏ ਹਾਂ ਕੋਨੇ ਵਾਲਾ ਪਾਣੀ ਅੱਛਾ ਕੋਈ ਬਾਤ ਚਾਹ ਸ਼ਵੇਕ ਸਿੰਘ ਜੀ ਕਿਹੜੀ ਜਗ੍ਹਾ ਖਲੋਤੇ ਜੀ ਤੇ ਕਿੱਥੇ ਤੁਹਾਡੇ ਪਰਿਵਾਰ ਫਸੇ ਨੇ ਅਸੀਂ ਗੱਗੋਮਾਲ ਖਲੋਤੇ ਉੱਥੇ ਦਰਿਆ ਫਸੇ ਆ ਕਿੰਨੇ ਜਾਣੇ ਆ ਤੇ ਕੌਣ-ਕੌਣ ਆ ਕੀ ਹੋਇਆ ਸਾਰਾ ਦੱਸੋ ਸਾਡੀਆਂ ਲੜਕੀਆਂ ਉੱਥੇ ਆ ਅੱਛਾ ਜੀ ਹਾਂ ਬਾਵਾ ਜਣੇ ਨਾਲ ਕੀ ਮਿਲਣ ਪਾ ਪਹੁੰਚੇ ਜੀ ਸਾਡਾ ਸਾਦਾ ਪਿੰਡ ਬਣਾਲਾ ਤੁਸੀਂ ਮਿਲਣ ਵਾਸਤੇ ਆਈ ਹੋ ਨਾ ਹਾਂ ਜੀ ਤੇ ਕੀ ਹਾਲਾਤ ਅੱਗੇ ਕਿਉਂ ਨਹੀਂ ਜਾ ਪਾਇਆ ਅੱਗੇ ਪਾਣੀ ਜ਼ਿਆਦਾ ਹੈ ਪਾਣੀ ਜ਼ਿਆਦਾ ਕਿੰਨਾ ਕੁ ਪਾਣੀ ਬਚੁਰਗੋ ਬਹੁਤ ਜ਼ਿਆਦਾ ਜੀ ਬੇਵਸ ਹੋਈ ਹੈ ਤੇ ਤੇ ਇਹ ਅਧਿਕਾਰੀ ਨੂੰ ਤੁਸੀਂ ਮਿਲੇ ਜੇ ਤੁਹਾਨੂੰ ਉਹਨਾਂ ਨੇ ਦੱਸਿਆ ਜਾਂ ਜਿਹੜੇ ਉੱਥੇ ਫਸੇ ਨੇ ਤੁਹਾਡੀ ਉਹਨਾਂ ਨਾਲ ਫੋਨ ਤੇ ਗੱਲ ਹੋਈ ਕੋਈ ਨਹੀਂ ਅਰੇ ਗੱਲ ਕੋਈ ਨਹੀਂ ਕੋਈ ਗੱਲ ਨਹੀਂ ਮੈਂ ਜੀ ਬਲਵਿੰਦਰ ਸਿੰਘ ਸਰਪੰਚ ਪਿੰਡ ਕੋਂਕੇ ạtਾਰੀ ਲਾਗੇ ਤੇ ਗੱਗੋਮਾਲ ਪਿੰਡ ਹੈ ਜੀ ਤੇ ਜਿੱਥੇ ਅਸੀਂ ਵੀ ਅਟਾਰੀ ਤੋਂ ਆਏ ਸਾਨੂੰ ਸਵੇਰੇ ਪਤਾ ਲੱਗਾ ਕਿ ਪਾਣੀ ਰਾਤ ਰਾਤ ਵੀ ਚੜਿਆ ਵਾ ਤੇ ਅਸੀਂ ਇੱਥੇ ਸੰਗਤ ਲੈ ਕੇ ਪਹੁੰਚੇ ਆ ਤੇ ਅਸੀਂ ਇਸ ਕਰਕੇ ਪਹੁੰਚੇ ਆ ਕਿ ਮੁੜ ਕੇ ਜਾ ਕੇ ਇਹਨਾਂ ਵੀਰਾਂ ਲਈ ਜਿਹੜੇ ਪਿੰਡਾਂ ਹਾਰਪੁਰ ਵੀਰਦਾ ਦੇ ਨਾਲ ਪ੍ਰਭਾਵਿਤ ਹੋਏ ਆ ਤੇ ਇਹਨਾਂ ਵਾਸਤੇ ਕੋਈ ਪੱਠਾ ਦੱਥਾ ਜਦਾਂ ਤੂੜੀ ਕੱਖ ਪਿੰਡਾਂ ਦੇ ਵਿੱਚ ਅਸੀਂ ਉਧਰੋਂ ਇਕੱਠਾ ਕਰਕੇ ਤੇ ਲਿਆ ਕੇ ਤੇ ਇਹਨਾਂ ਦੀ ਮਦਦ ਕਰ ਸਕੀਏ ਤੇ ਇਸ ਕਰਕੇ ਅਸੀਂ ਜੱਜਾ ਲੈਣ ਅੱਜ ਪਹੁੰਚੇ ਆ ਤੇ ਹੁਣ ਇੱਥੇ ਜੱਜਾ ਲੈ ਕੇ ਤੇ ਜਾ ਕੇ ਆਪਣੇ ਜਿੰਨੇ ਵੀ ਉਥੇ ਸਿੰਘ ਆ ਉਹਨਾਂ ਨੂੰ ਦੱਸਣਾ ਵੀ ਆਹ ਕੁਛ ਹਾਲਾਤ ਉਥੇ ਆ ਬਹੁਤ ਮਾੜੇ ਹਾਲਾਤ ਆ ਤੇ ਵੇਖਣਯੋਗ ਨਹੀਂ ਆ ਕਿ ਜੋ ਵੀ ਇਧਰਲੇ ਵੀਰਾਨਾ ਖੱਡਿਆਨਾ ਪੰਜਾਬ ਦੇ ਨਾਲ ਵੀ ਰੱਬ ਨੇ ਐਡਾ ਤਕਾ ਕਰਤਾ ਹੈ ਕਿ ਪਤਾ ਨਹੀਂ ਕਿੰਨੇ ਸਾਲ ਇਹਨਾਂ ਕੋ ਉੱਠਿਆ ਹੀ ਨਹੀਂ ਜਾਣਾ ਤੇ ਇਹ ਤੇ ਹੁਣ ਸਰਕਾਰਾਂ ਇਹਨਾਂ ਦੀ ਬਾਹ ਜੇ ਫੜਨ ਗਿਆ ਤੇ ਫੇਰ ਹੀ ਆ ਤੇ ਸਰਕਾਰਾਂ ਤੋਂ ਕੋਈ ਆਸ ਉਮੀਦ ਨਹੀਂ ਹੈਗੀ ਵੀ ਸਰਕਾਰਾਂ ਇਹਨਾਂ ਦੀ ਬਾਹ ਫੜ ਲੈਣਗੀਆਂ